ਗੁਰਮਤਿ ਮਾਰਤੰਡ ਭਾਈ ਗੁਰਦਾਸ ਜੀ ਦਾ ਇੱਕ ਪਵਿੱਤਰ ਕਥਨ ਹੈ। ਆਪਣੇ ਕਬਿੱਤ ਦੇ ਵਿੱਚ ਉਹ ਕਹਿੰਦੇ ਆ, ਸਤਿਗੁਰ ਚਰਨ ਸਰਨ ਚੱਲ ਜਾਏ ਸਿੱਖ, ਤਾ ਚਰਨ ਸਰਨ ਜਗਤ ਚੱਲ ਆਵਈ। ਸਤਿਗੁਰ ਆਗਿਆ ਸਤ ਸਤ ਕਰ ਮਾਨੈ ਸਿੱਖ, ਆਗਿਆ ਤਾਹੇ ਸਕਲ ਸੰਸਾਰੈ ਹਿਤਾਵਈ। ਇਹ ਕਬਿੱਤ ਦੇ ਜਿਹੜੇ ਅਰਥ ਨੇ ਬਾਕਮਾਲ ਨੇ, ਰੂਹਾਨੀਅਤ ਦੇ ਨਾਲ ਲਬਰੇਜ਼ ਨੇ। ਇਹ ਕਬਿੱਤ ਦੇ ਵਿੱਚ ਭਾਈ ਗੁਰਦਾਸ ਜੀ ਉਹਨਾਂ ਸ਼ਖਸੀਅਤਾਂ ਦਾ, ਉਹਨਾਂ ਰੂਹਾਂ ਦਾ ਜ਼ਿਕਰ ਕਰਦੇ ਆ ਜਿਨ੍ਹਾਂ ਨੇ ਸਤਿਗੁਰੂ ਦੀ ਆਗਿਆ ਨੂੰ ਆਤਮਸਾਤ ਕਰ ਲਿਆ। ਮਤਲਬ ਸਤਿਗੁਰੂ ਦੀ ਆਗਿਆ ਤੇ ਉਹਨਾਂ ਦੀ ਰੂਹ ਇੱਕਮਿਕ ਹੋ ਗਈ। ਫਿਰ ਇਹੋ ਜਿਹਾ ਬਦਲਾਵ ਆਇਆ ਕਿ ਜੋ ਉਹਨਾਂ ਨੇ ਬੋਲ ਮੂੰਹ ਦੇ ਵਿੱਚੋਂ ਬੋਲੇ, ਜਗਤ ਨੇ ਉਹ ਸਤਿਗੁਰੂ ਦੇ ਬੋਲ ਮੰਨ ਕੇ ਮੰਨੇ। ਉਹ ਜਿੱਧਰ ਨੂੰ ਗਏ, ਜਗਤ ਨੇ ਉਹ ਸਤਿਗੁਰੂ ਦੀ ਸੰਦੇਸ਼ਵਾਹਕ ਦੇ ਤੌਰ ਤੇ ਮੰਨ ਕੇ ਉਹਨਾਂ ਦੀ ਸੇਵਾ ਕੀਤੀ। ਮੈਂ ਅੱਜ ਜਿਸ ਵਿਸ਼ੇ ਦੇ ਉੱਪਰ ਤੁਹਾਡੇ ਨਾਲ ਗੱਲਬਾਤ ਕਰਾਂਗਾ, ਉਹ ਵਿਸ਼ਾ ਸਿੱਖ ਕੌਮ ਦੇ ਨਾਲ ਸੰਬੰਧਿਤ Kar Sewa ਦਾ। ਮੌਜੂਦਾ ਦੌਰ ਦੀ ਜੇ ਗੱਲ ਕਰੀਏ ਤੇ ਬਹੁਤ ਸਾਰੇ ਹਾਂ ਪੱਖੀ ਅਤੇ ਨਾ ਪੱਖੀ ਰੁਝਾਨ ਨਿਕਲ ਕੇ ਸਾਹਮਣੇ ਆਉਂਦੇ ਆ ਜਦੋਂ ਅਸੀਂ Kar Sewa ਸ਼ਬਦ ਇਸਤੇਮਾਲ ਕਰਦੇ ਹਾਂ। ਇਹਦੇ ਕਾਰਨ ਕੀ ਰਹੇ ਨੇ, ਇਹਦੇ ਵਿੱਚ ਕਿੰਨੇ ਕੁ ਨਾ ਪੱਖੀ ਗੱਲਾਂ ਹੈਗੀਆਂ ਜਾਂ ਫਿਰ ਕਿੰਨੀਆਂ ਕੁ ਹਾਂ ਪੱਖੀ ਹੈਗੀਆਂ, ਸਾਰਿਆਂ ਦਾ ਅਸੀਂ ਜ਼ਿਕਰ ਕਰਾਂਗੇ। ਅੱਜ ਸਾਡੇ ਨਾਲ ਨੇ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ, ਤਿਨਾਂ ਤੋਂ ਵਰਸਾਏ ਹੋਏ Baba Lakha Singh Ji Kota Wale. ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, Kar Sewa ਦੇ ਖੇਤਰ ਦੇ ਵਿੱਚ ਬਹੁਤ ਮਾਣ ਸਨਮਾਨ ਹੈ ਤੁਹਾਡਾ ਔਰ ਸੰਗਤ ਬਹੁਤ ਪਿਆਰ ਵੀ ਕਰਦੀ ਹੈ ਔਰ ਤੁਹਾਡੇ ਬੋਲਾਂ ਤੇ ਫੁੱਲ ਵੀ ਚੜਾਉਂਦੀ ਹੈ। ਕਦੋਂ ਸ਼ੁਰੂਆਤ ਹੁੰਦੀ ਹੈ ਬਾਬਾ ਜੀ ਤੁਹਾਡੀ Kar Sewa ਵਾਲੇ ਖੇਤਰ ਦੇ ਵਿੱਚ ਆਉਣ ਦੀ?
ਮੈਂ ਸਮਝਦਾ ਕਿ ਬਾਬੇ ਤਾਰਾ ਹੋਣਾ ਨੇ ਬਹੁਤ ਸਾਡੇ ਤੇ ਪਰਉਪਕਾਰ ਕੀਤਾ ਸੰਤਾਂ ਨੇ
ਜੀ।
ਜੋ ਸੰਤਾਂ ਦੇ ਦਰਸ਼ਨ ਹੋਏ, ਦਰਸ਼ਨ ਸਾਡੀ ਇੱਕ ਭੂਆ ਜੀ ਇੱਥੇ ਸਰਹਾਲੀ ਰਹਿੰਦੇ ਸੀ, ਉਹਨਾਂ ਦਾ ਸੰਤਾਂ ਨਾਲ ਬਹੁਤ ਪਿਆਰ ਸੀ। ਸਾਨੂੰ ਸੰਤਾਂ ਬਾਰੇ ਉਹ ਦੱਸਦੇ ਵੀ ਸੰਤ ਮਹਾਂਪੁਰਖ ਸਰਹਾਲੀ 'ਚ ਬਹੁਤ ਹੀ ਪੁੱਜੇ ਸੰਤ ਮਹਾਂਪੁਰਖ ਆ, ਜੋ ਕਾਰ ਸੇਵਕ ਨਾਮ ਚ ਪਾਉਂਦੇ ਆ, ਅੰਮ੍ਰਿਤ ਦਾਤ ਵੀ ਲੋਕਾਂ ਨੂੰ ਦਿੰਦੇ ਆ। ਜਿੱਥੋਂ ਪ੍ਰਭਾਵਿਤ ਹੋ ਕੇ ਜਦੋਂ ਮੈਂ ਇੱਥੇ ਸਰਹਾਲੀ ਪਰਿਵਾਰ ਭੂਆ ਜੀ ਮਿਲਣ ਆਇਆ ਤੇ ਭੂਆ ਜੀ ਮੇਰੇ ਨਾਲ ਜਾ ਕੇ ਤੇ ਬਾਬਾ ਜੀ ਨੂੰ ਦਰਸ਼ਨ ਕਰਾਏ।
ਅੱਛਾ ਜੀ।
ਜੋ ਬਾਬਾ ਜੀ ਮੈਂ ਦਰਸ਼ਨ ਕੀਤੇ, ਬਾਬਾ ਨੇ ਮੇਰੇ ਨਾਲ ਬਹੁਤ ਪਿਆਰ ਕੀਤਾ, ਮੈਨੂੰ ਜਲ ਪਾਣੀ ਛਕਾਇਆ।
ਕਿਆ ਅੱਛਾ ਜੀ।
ਇੰਨੇ ਪ੍ਰਭਾਵਿਤ ਮਨ 'ਚ ਇੰਨਾ ਆਇਆ ਵੀ ਇਹ ਸਾਧੂ ਮਿਲਣੇ ਬੜੇ ਔਖੇ ਆ।
ਹਾਂ।
ਮਨ ਨੂੰ ਇਹੋ ਜਿਹਾ ਮਹਾਂਪੁਰਖਾਂ ਨੇ ਕੰਟਰੋਲ 'ਚ ਲਿਆਂਦਾ ਜਾਂ ਮਹਾਂਪੁਰਖਾਂ ਦੀ ਦ੍ਰਿਸ਼ਟੀ ਇਹੋ ਜਿਹੀ ਉੱਥੋਂ ਜਾਣ ਨੂੰ ਜੀਅ ਨਾ ਕਰੇ। ਕੋਈ ਪਰਿਵਾਰ ਦੀ ਮਜਬੂਰੀ ਸੀ, ਪਰਿਵਾਰ ਵੀ ਚਾਹੁੰਦਾ ਸੀ ਵੀ ਇਹ ਪੜ੍ਹਾਇਆ ਲਿਖਾਇਆ ਤੇ ਕੋਈ ਕੰਮ ਨੌਕਰੀ ਕਰੂਗਾ, ਪਰ ਮੇਰੇ ਮਨ 'ਚ ਜੋ ਮਹਾਂਪੁਰਖਾਂ ਦਰਸ਼ਨ ਕਰਕੇ ਮੇਰੇ ਮਨ 'ਚ ਆਈ ਗੱਲ ਵੀ ਇਹੋ ਜਿਹੇ ਸਾਧੂ ਨੂੰ ਛੱਡਣਾ ਠੀਕ ਨਹੀਂ, ਅੱਛਾ ਨਾਲ ਹੀ ਸਾਧੂ ਸੇਵਾ ਕਰਨੀ।
ਹੂੰ। ਹੂੰ। ਹੂੰ।
ਤੇ ਮਹਾਂਪੁਰਖਾਂ ਨੇ ਬੜਾ ਪਿਆਰ ਕੀਤਾ ਬਾਬਾ ਜੀ ਨੇ ਪਹਿਲੇ ਦਾ ਮਿਲਾਪ ਬਹੁਤ ਪਿਆਰ ਕੀਤਾ ਬਾਬੇ ਨਾਲ, ਤੇ ਬਾਬਾ ਨੇ ਸਾਨੂੰ ਇਹ ਸੇਵਾ 'ਚ ਵੀ ਲਾਇਆ।
ਹੂੰ।
ਅਸੀਂ ਜੋ ਮਿਲਣ ਆਉਣੇ ਤੇ ਬਾਬਾ ਜੀ Kar Sewa ਚੱਲਦੀ ਸੀ ਦੁੱਖ ਨਿਵਾਰਨ ਗੁਰਦੁਆਰੇ ਚੋਹਲਾ ਸਾਹਿਬ।
ਅੱਛਾ ਜੀ।
ਤੇ ਕਾਫੀ ਸੰਗਤਾਂ ਉੱਥੇ ਸੇਵਾ ਕਰਦੀਆਂ ਸੀ, ਸਰੋਵਰ ਦੀ Kar Sewa ਚੱਲਦੀ ਸੀ।
ਹੂੰ।
ਅਤੇ ਉੱਥੇ ਬਾਬਾ ਜੀ ਨੇ ਸਾਨੂੰ ਸੇਵਾ ਲਾਈ ਵੀ ਤੁਸੀਂ ਵੀਹ ਦਿਨ ਇੱਥੇ ਸੇਵਾ ਕਰੋ, ਕੰਧਾਂ ਦੀ ਸੇਵਾ ਚੱਲਦੀ ਸੀ।
ਬਾਬਾ ਜੀ, ਇਹ ਮਤਲਬ ਕਿਹੜੇ ਸੰਨ, ਕਿਹੜੇ ਕਿਹੜੇ ਦਹਾਕੇ ਦੀ ਗੱਲ ਕਰ ਰਹੇ ਹੋ ਤੁਸੀਂ ਲਗਭਗ?
ਇਹ ਉੱਨੀ ਸੌ ਅਤੇ ਸਮਝੋ ਵੀ ਇਹ ਸੱਤਰ ਦੇ ਲਾਗੇ ਦੀ ਗੱਲ ਆ।
ਅੱਛਾ ਜੀ, ਠੀਕ ਆ। ਉਮਰ ਕਿੰਨੀ ਸੀ ਤੁਹਾਡੀ?
ਉਹ ਉਦੋਂ ਮੈਂ ਦਸਵੀਂ ਕਲਾਸ ਕੀਤੀ ਹੈ ਜੀ।
ਠੀਕ ਹੈ ਜੀ।
ਹਾਂ, ਦਸਵੀਂ ਕਲਾਸ ਕੀਤੀ।
ਅੱਛਾ ਜੀ।
ਉਹ ਤੋਂ ਬਾਅਦ ਆ ਫਿਰ ਅਸੀਂ ਜੋ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਅਤੇ ਸਾਨੂੰ ਸੇਵਾ ਵੀ ਦਿਨ ਲਾਈ, ਅਤੇ ਮੈਂ ਮੇਰੇ ਨਾਲ ਹੋਏ ਮੇਰੇ ਦੋ ਭਾਈ ਸੀ, ਤਾਏ ਚਾਚਾ ਦੇ ਪੁੱਤ ਸੀ।
ਹੂੰ।
ਉਹ ਨਾ ਸੇਵਾ ਨੂੰ ਉਹ ਚਲੇ ਗਏ ਸਨ, ਚਲੀਏ ਆਪਾਂ ਫੇਰ ਸੇਵਾ ਕਿਤੇ ਕਰ ਲਾਂਗੇ ਦੁਬਾਰਾ ਆ ਕੇ।
ਉਹ ਅੱਛਾ, ਜਦੋਂ ਤੁਸੀਂ ਭੂਆ ਜੀ ਦੇ ਨਾਲ ਆਏ,
ਆ ਸੇਵਾ ਅਸੀਂ ਚੋਹਲੇ ਸਾਹਿਬ ਲੱਗੀ ਕਰਨ ਲੱਗ ਪਏ, ਆ ਆਪਾਂ ਫੇਰ ਦੁਬਾਰਾ ਕਰ ਲਾਂਗੇ।
ਉਹ ਕਹਿੰਦੇ ਵੀ ਚੱਲੀਏ ਵਾਪਸ।
ਉਹ ਮੈਨੂੰ ਵੀ ਨਾਲ ਲੈ ਗਏ, ਆ ਲੈ ਗਏ, ਅਸੀਂ ਉੱਥੋਂ ਫਿਰ ਚਲੇ ਗਏ।
ਅੱਛਾ ਜੀ, ਘਰ ਨੂੰ। ਜੀ। ਹਾਂ।
ਉਹਦੀ ਸੇਵਾ ਵੀਹ ਦਿਨ ਦੀ ਮਹਾਂਪੁਰਖ ਲਾਈ ਤੇ ਉਹ ਮੇਰੇ ਮਨ 'ਚ ਰੜਕਦੀ ਸੀ ਵੀ ਮੈਂ ਸੇਵਾ ਕਰਕੇ ਆਏ ਨਹੀਂ, ਸੇਵਾ ਕਰਨੀ ਚਾਹੀਦੀ ਸੀ।
ਹੂੰ। ਜੀ, ਕਿਆ ਬਾਤ ਹੈ।
ਅਤੇ ਮੈਂ ਚਲ ਗਿਆ, ਮੈਂ ਵੀ ਘਰ ਚਲ ਗਿਆ ਅਤੇ ਕੰਮ ਕਾਰ 'ਚ ਲੱਗ ਗਏ। ਅਤੇ ਦੁਬਾਰਾ ਫਿਰ ਮੈਂ ਸਰਹਾਲੀ ਫੇਰ ਆਇਆ ਦੁਬਾਰਾ ਮਿਲਣ ਵਾਸਤੇ।
ਹੂੰ।
ਥੋੜ੍ਹਾ ਮੇਰਾ ਸਰੀਰ ਢਿੱਲਾ ਸੀ ਅਤੇ ਮੈਂ ਬਾਬਾ ਜੀ ਨੂੰ ਮਿਲਿਆ ਅਤੇ ਬਾਬਾ ਜੀ ਕਾਰ ਆਈ ਅਤੇ ਫੜਾ ਉੱਠ ਕੇ ਮਿਲਿਆ ਅਤੇ ਬਾਬਾ ਜੀ ਕਹਿੰਦੇ ਵੀਹ ਦਿਨ ਸੇਵਾ ਛੱਡ ਕੇ ਅਤੇ ਘਰ ਫਿਰਦਾ ਬੁਖਾਰ ਹੀ ਚੜ੍ਹਨਾ ਸੀ।
ਕਿਆ ਬਾਤ ਹੈ। ਅੱਛਾ ਜੀ।
ਇਹ ਮੈਨੂੰ ਬਾਬਾ ਜੀ ਨੇ ਕਿਹਾ ਵਾ, ਹਾਂਜੀ, ਬੁਖਾਰ ਚੜ੍ਹਨਾ, ਸੇਵਾ ਛੱਡ ਕੇ ਘਰ ਫਿਰਦਾ ਵਾਂ।
ਹੂੰ। ਹੂੰ।
ਮੈਂ ਨਹੀਂ ਬਾਬਾ ਜੀ, ਜਿੱਥੇ ਮਰਜ਼ੀ ਹੁਣ ਲਾ ਦਿਓ, ਮੈਂ ਸੇਵਾ ਕਰਕੇ ਹੀ ਜਾਊਂਗਾ। ਉਹ ਜਦੋਂ ਮਹਾਂਪੁਰਖਾਂ ਨੇ ਕਿਰਪਾ ਕੀਤੀ, ਉਦੋਂ ਬਾਅਦ ਆ ਫਿਰ ਮਨ ਨਹੀਂ ਬਣਿਆ ਕਿਤੇ ਜਾਣ ਦਾ।
ਹੂੰ।
ਮਹਾਂਪੁਰਖਾਂ ਨੇ ਆਪਣੇ ਚਰਨਾਂ ਨਾਲ ਲਾ ਲਿਆ, ਸੇਵਾ 'ਚ ਲਾ ਦਿੱਤਾ।
ਹੂੰ।
ਬੜੇ ਇੱਕ ਸ਼ਾਂਤ ਸੁਭਾਅ ਵਾਲੇ, ਇੱਕ ਬੰਦਗੀ ਵਾਲੀ ਰੂਹ ਸੀ। ਮੈਂ ਸਮਝਦਾ ਵੀ ਜਿਹਦੇ ਪਰਿਵਾਰ ਦੇ ਵਿੱਚ ਇਹਦੇ ਮਾਤਾ ਪਿਤਾ ਧਰਮੀ ਸੀ, ਜਿਹੜੇ ਨਾਮ ਬਾਣੀ ਦੇ ਰਸੀਏ ਸੀ, ਬਹੁਤ ਪਿਤਾ ਜੀ ਉਹਨਾਂ ਦੇ ਬਾਪੂ ਮੰਗਲ ਸਿੰਘ ਜੀ, ਬਾਬਾ ਬਾਪੂ ਮੰਨਾ ਸਿੰਘ ਜੀ, ਅਤੇ ਜਿਨ੍ਹਾਂ ਦੇ ਘਰੋਂ ਮਾਤਾ ਮੰਗਲ ਕੌਰ ਸੀ।
ਹੂੰ। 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 ਜੀ।
ਸਾਡੇ ਨਾਲ ਬਹੁਤ ਪ੍ਰਕਾਰ ਦੇ ਅਤੇ ਹੈ ਬੰਦਗੀ ਵਾਲੀ ਰੂਹ ਸੀ, ਜਿਨ੍ਹਾਂ ਦੇ ਘਰ ਮਹਾਂਪੁਰਖਾਂ ਨੇ ਜਨਮ ਲਿਆ, ਬਾਬਾ ਤਾਰਾ ਸਿੰਘ।
ਬਾਬਾ ਤਾਰਾ ਸਿੰਘ ਹੋਰਾਂ ਨੇ। ਤੇ ਬਾਬਾ ਜੀ, ਮਤਲਬ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੇ ਕੋਈ ਵੱਡੇ ਭਰਾ ਜਾਂ ਛੋਟੇ ਭੈਣ ਭਾਈ ਕਿੰਨੇ ਸੀ ਤੁਸੀਂ?
ਅਸੀਂ ਤਿੰਨ ਭਰਾ ਸਾਂ, ਇੱਕ ਭੈਣ ਸਾਡੀ।
ਤੇ ਬਾਬਾ ਜੀ, ਜਦੋਂ ਮੰਨ ਲਓ ਮਾਤਾ ਪਿਤਾ ਨੂੰ ਪਤਾ ਲੱਗਾ ਵੀ ਲੱਖਾ ਸਿਉਂ ਨੇ ਇਹ ਫੈਸਲਾ ਲੈ ਲਿਆ ਕਿ ਬਾਬਿਆਂ ਦੇ ਚਰਨਾਂ ਵਿੱਚ ਰਹਿਣਾ, ਤੇ ਮਾਂ ਪਿਓ ਨੂੰ ਬੱਚੇ ਬਹੁਤ ਪਿਆਰੇ ਹੁੰਦੇ ਆ ਉਸ ਸਮੇਂ, ਤੇ ਬਾਬਾ ਜੀ ਉਦੋਂ ਘਰਦਿਆਂ ਦਾ ਕੀ ਪ੍ਰਤੀਕਰਮ ਸੀ ਕਿ?
ਉਹ ਮੈਂ ਦੱਸਦਾ ਜਿਉਂ ਜਿਉਂ ਆਪਾਂ ਤੁਰੇ ਹਾਂ, ਦੱਸਦਾ ਸਾਰਾ ਪ੍ਰੋਗਰਾਮ।
ਠੀਕ ਹੈ ਜੀ।
ਮਾਤਾ ਪਿਤਾ ਤੇ ਨਹੀਂ ਚਾਹੁੰਦੇ ਵੀ ਇਹ ਸੇਵਾ 'ਚ ਲੱਗੇ, ਵੀ ਇਹ ਪੜ੍ਹਾ ਲਿਖਾਇਆ ਅਤੇ ਕੰਮ ਲੱਗੇ, ਕੋਈ ਕਮਾਈ ਕਰੂਗਾ।
ਜਾਏ ਹੁੰਦਾ ਹੀ ਹੈ ਜੀ।
ਅਤੇ ਮੇਰੇ ਮਨ 'ਚ ਇਹ ਵੀ ਇਹ ਮਹਾਂਪੁਰਖ ਸਾਧੂ ਵੜਿਆ ਅਤੇ ਮੈਂ ਸੇਵਾ 'ਚ ਕਰਨੀ, ਸੇਵਾ ਲੱਗਣਾ।
ਹੂੰ।
ਆਪਣੇ ਮਨ ਦਾ ਫੈਸਲਾ ਸੀ, ਕਿਸੇ ਮੈਨੂੰ ਸਮਝਾਇਆ ਨਹੀਂ ਗਾ।
ਹੂੰ।
ਅਤੇ ਸਾਡੇ ਭੂਆ ਜੀ ਸਰਹਾਲੀ ਬਹੁਤ ਮਹਾਂਪੁਰਖਾਂ ਦੀ ਸੰਤ ਕਰਦੇ ਸੀ ਅਤੇ ਮਹਾਂਪੁਰਖਾਂ ਨੇ ਜਨਮ ਤੋਂ ਲੈ ਕੇ ਹੀ ਬਾਬਾ ਜੀ ਆਪ ਦੀ ਦੱਸਦੇ ਹੁੰਦੇ ਸੀ ਵੀ ਬਾਬਾ ਜੀ ਤੇ ਮੈਂ ਜਨਮ ਤੋਂ ਹੀ ਬਹੁਤਾ ਮੈਂ ਚੁੱਪ ਸਾਂ, ਬਹੁਤਾ ਮੈਂ ਬੋਲਿਆ ਨਹੀਂ।
ਹੂੰ। ਇਹ ਬਾਬਾ ਤਾਰਾ ਸਿੰਘ ਜੀ।
ਬਾਬਾ ਜੀ ਬਾਈ ਸਾਲ ਮਹਾਂਪੁਰਖਾਂ ਨੇ ਬੰਦਗੀ ਕੀਤੀ ਆ, ਕਿਤੇ ਨਹੀਂ ਬੋਲਦੇ, ਆਪਦੀ ਕਿਰਤ ਕਰਦੇ ਸੀ, ਖੇਤੀ ਕਰਦੇ ਸੀ।
ਹੂੰ ਹੂੰ
ਖੇਤੀ ਕਰਕੇ ਵਾਹੀ ਵੀ ਕਰਦੇ ਰਹੇ ਬਹੁਤ। ਦਸ ਨੂੰ ਕਦ ਕਿਸੇ ਨੂੰ ਪਹੂ ਨੂੰ ਕੁਛ ਪੱਲੇ ਨਾ ਹੀ ਉਹਨਾਂ ਆਖ ਜਾਣਾ ਲੈ ਕੇ ਮਾਰਨਾ ਨਹੀਂ।
ਜੀ।
ਬਾਈਆਂ ਸਾਲਾਂ ਬਾਅਦ ਮਹਾਂਪੁਰਖਾਂ ਨੇ ਇੱਕ ਫੈਸਲਾ ਲਿਆ ਵੀ ਮਹਾਂਪੁਰਖਾਂ ਦੇ ਮਨ 'ਚ ਹੁੰਦਾ ਸੀ ਵੀ ਤਰਨਤਾਰਨ ਮੱਸਿਆ ਲੱਗਦੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਪੈਦਲ ਤੁਰ ਕੇ ਜਾਣਾ ਨੰਗੇ ਪੈਰੀਂ, ਸੰਗਤਾਂ ਨਾਲ ਲੈ ਕੇ ਦਰਸ਼ਨ ਕਰਕੇ ਆਉਣਾ, ਸੱਤ ਨੰਬਰ ਫਿਰ ਵਾਪਸ ਆ ਜਾਣਾ।
ਸਰਹਾਲੀ ਤੋਂ ਜੀ।
ਮਹਾਂਪੁਰਖਾਂ ਦੇ ਵੀ ਅਸੀਂ ਆਏ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਬੰਦਗੀ ਕਰੀਏ, ਬੰਦਗੀ ਦਾ ਕਿਰਪਾ ਕਰੋ, ਅ ਗੁਰੂ ਅਰਜਨ ਦੇਵ ਪਾਤਸ਼ਾਹ ਬੇਨਤੀ ਕਰਨੀ। ਇੱਧਰ ਬਾਬਾ ਦੇਵਾ ਸਿੰਘ ਜੀ ਨਾ ਚੋਹਲੇ ਸਾਹਿਬ ਦੇ ਬੜੇ ਸਾਧੂ ਮਹਾਂ ਮਹਾਂਪੁਰਖ ਹੋਏ ਆ।
ਜੀ।
ਬਾਬਾ ਦੇਵਾ ਸਿੰਘ ਜੀ ਉੱਥੋਂ ਇੱਕ ਸਿੰਘ ਨੂੰ ਨਾਲ ਲੈ ਕੇ ਤੇ ਸਰਹਾਲੀ ਸਾਹਿਬ ਆਏ
ਹੂੰ
ਤੇ ਬਾਬਾ ਜੀ ਫਤਿਹ ਬੁਲਾ ਕੇ ਬਾਬਾ ਜੀ ਕੋਲ ਬਹਿ ਗਿਆ। ਬਾਬਾ ਜੀ ਆਂਦੇ, ਬਾਬਾ ਦੇਵਾ ਸਿੰਘ ਕਹਿਣ ਲੱਗੇ, ਮਹਾਂਪੁਰਖੋ ਮੈਂ ਇੱਕ ਗੁਰੂ ਦਾ ਹੁਕਮ ਲੈ ਕੇ ਆਇਆ, ਗੁਰੂ ਅਰਜਨ ਦੇਵ ਪਾਤਸ਼ਾਹ ਦਾ।
ਅੱਛਾ ਜੀ।
ਇਹ ਗੱਲ ਮਹਾਂਪੁਰਖਾਂ ਸਾਨੂੰ ਦੱਸੀ, ਕੋਈ ਮੰਨੇ ਚਾਹਨਾ ਅੱਜ ਕੱਲ੍ਹ ਮਨ ਦੀਆਂ ਗੱਲਾਂ, ਮਨ ਮਨ ਦੀਆਂ ਕਈ ਗੱਲਾਂ ਨੇ।
ਹੂੰ
ਸਾਧੂ ਬਹੁਤ ਸੀ, ਬਾਬਾ ਦੇਵਾ ਸਿੰਘ ਚੋਹਲੇ ਸਾਹਿਬ ਦੇ ਬੜੇ ਸਾਧੂ ਮਹਾਤਮਾ ਸੀ। ਆਂਦੇ ਤੇ ਮੈਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਹੁਕਮ ਕੀਤਾ ਬਾਬੇ ਨੇ ਸੇਵਾ ਚਾਲੂ ਕਰਨ ਦੁੱਖ ਨਿਵਾਰਨ Gurdwara ਸਾਹਿਬ ਦੀ, ਚੋਹਲਾ ਸਾਹਿਬ।
ਹੂੰ
ਬਾਬਾ ਜੀ ਬਾਬਾ ਦੇਵ ਹੁਕਮ ਲਾ ਗਿਆ ਵੀ ਤੁਸੀਂ ਸੇਵਾ ਚਾਲੂ ਕਰੋ ਚੋਹਲੇ ਸਾਹਿਬ। ਤੇ ਬਾਬਾ ਨੇ ਮੈਂ ਤੇ ਬੇਨਤੀ ਕੀਤੀ ਸੀ ਗੁਰੂ ਸਾਹਿਬ ਮੈਂ ਭਜਨਬੰਦੀ ਕਰਨਾ ਤੇ ਇਸ ਬੰਨੇ ਮੈਨੂੰ
ਨਾ ਹੀ ਆਵਾਂ।
ਮਹਾਂਪੁਰਖਾਂ ਦੀ ਪ੍ਰੇਰਨਾ ਕਰਕੇ ਗੁਰੂ ਸਾਹਿਬ ਨੇ ਇਹ ਸੇਵਾ ਦਾ ਬੀੜਾ ਚੁੱਕਿਆ ਬਾਬਾ ਤਾਰਾ ਸਿੰਘ ਨੇ।
ਜੀ। ਹੂੰ ਬਾਬਾ ਦੇਵਾ ਸਿੰਘ ਹੋਰਾਂ ਦੇ।
ਬਾਬਾ ਦੇਵ ਸਿੰਘ ਨੇ ਬੜਾ ਪਿਆਰ ਸੀ ਉਹਨਾਂ ਦੇ ਕਹਿਣ ਤੇ ਵੀ।
ਹੂੰ
ਮਹਾਂਪੁਰਖਾਂ ਦਾ ਜਿਹੜਾ ਪਿਆਰ ਸੰਗਤਾਂ 'ਚ ਬੜਾ ਪਿਆਰ ਸੀ, ਬੰਦਗੀ ਬੜੀ ਰੂਹ ਸੀ ਬੰਦਗੀ ਵਾਲੀ। ਤੇ ਸਾਰੀ ਜਥੇਬੰਦੀ ਜਿੱਦਾਂ ਮਹਾਂਪੁਰਖ ਇਕੱਠੀ ਕੀਤੀ ਮੇਰੇ ਤੋਂ ਪਹਿਲਾਂ, ਜਿੱਦਾਂ ਬਾਬਾ ਹਰਦਿਆਲ ਸਿੰਘ ਜੀ, ਬਾਬਾ ਘੋਲਾ ਸਿੰਘ ਜੀ ਸੀ, ਕਾਫੀ ਸਾਲ ਤੋਂ ਸਿੰਘ ਪੁਰਾਣੇ ਕਾਫੀ ਸਿੰਘ ਬਾਬਿਆਂ ਨਾਲ ਜੁੜੇ ਸੀ।
ਹੂੰ ਹੂੰ
ਸੇਵਾ ਬਹੁਤ ਕਰਦੇ ਸੀ, ਸੇਵਾ ਵੀ ਬਹੁਤ ਤਨ ਮਨ ਨਾਲ ਕਰਦੇ ਸੀ, ਬਹੁਤ ਪਿਆਰ ਸੀ ਮਹਾਂਪੁਰਖਾਂ ਨਾਲ। ਇੱਕ ਹੁੰਦੀ ਸੇਵਾ ਭਾਵਨਾ, ਸੇਵਾ ਬਹਾਦਰ ਦੀ ਸੇਵਾ ਕਰਨੀ।
ਜੀ।
ਤੇ ਮਹਾਂਪੁਰਖਾਂ ਨਾਲ ਜਿਹੜਾ ਦਰਸ਼ਨ ਕਰਦਾ ਸੀ, ਸੇਵਾ ਕਰਦਾ, ਮਨ ਇਹੋ ਜਿਹਾ ਬਣਦਾ ਵੀ ਮਹਾਂਪੁਰਖਾਂ ਦੇ ਨਾਲ ਹੀ ਰਹਿਣਾ,
ਹੂੰ ਮਤਲਬ ਖਿੱਚੀ ਨਹੀਂ ਸ਼ਖਸੀਅਤ ਦੀ।
ਖਿੱਚੀ ਨਹੀਂ ਸੀ। ਫਿਰ ਮਹਾਂਪੁਰਖਾਂ ਦਾ ਬੜਾ ਹੀ ਇੱਕ ਤਰੀਕਾ ਐਡਾ ਸੋਹਣਾ ਸੀ ਬੰਦਗੀ ਕਰਾਉਣ ਦਾ, ਸੇਵਾ ਕਰਾਉਣ ਦਾ। ਅਸੀਂ ਬਹੁਤ ਕੁਛ ਵੇਖਿਆ ਪਰ ਇਹ ਤਰੀਕਾ ਨਹੀਂ ਕਿਤੇ ਵੇਖਿਆ। ਮਹਾਂਪੁਰਖਾਂ ਨੇ ਸੇਵਾ ਕਰਾਉਣੀ, ਰਾਤ ਨੂੰ ਨਾਮ ਹੀ ਜਪਾਉਣਾ, ਕੀਰਤਨ ਵੀ ਕਰਨਾ, ਬਾਰਾਂ ਬਾਰਾਂ ਵੱਜ ਜਾਂਦੇ ਸੇਵਾ ਕਰਦਿਆਂ, ਕੀਰਤਨ ਕਰਨਾ, ਸੰਗਤ ਦੂਰੋਂ ਆਉਣੀ, ਫਿਰ ਅੰਮ੍ਰਿਤ ਛਕਾਉਣਾ, ਪਿੰਡਾਂ ਪਿੰਡਾਂ ਅੰਮ੍ਰਿਤ ਪ੍ਰਚਾਰ ਕਰਨਾ, ਅੰਮ੍ਰਿਤ ਸੰਚਾਰ ਕਰਨਾ।
ਹੂੰ ਅੰਮ੍ਰਿਤ ਸੰਚਾਰ ਕਰਨੇ।
ਮਹਾਂਪੁਰਖਾਂ ਦਾ ਬਹੁਤ ਹੀ ਵੱਡੀ ਦੇਣ ਇਲਾਕੇ ਨੂੰ।
ਹੂੰ
ਅੱਜ ਤੁਸੀਂ ਜਾ ਕੇ ਵੇਖੋ, ਸਾਰੇ ਇਲਾਕੇ ਜਾ ਕੇ ਵੇਖ ਲਓ, ਲਾਗੇ ਲਾਗੇ ਪਿੰਡਾਂ ਪੁੱਛੋ ਜਾ ਕੇ ਵੀ ਬਾਬਾ ਤਾਰਾ ਸਿੰਘ ਮਹਾਂਪੁਰਸ਼ ਕਿਸ ਤਰ੍ਹਾਂ ਦੇ ਹੋਏ।
ਕੋਈ ਸ਼ੱਕ। ਹੂੰ
ਉਹ ਹਰ ਬੱਚਾ ਬੋਲੂ ਵੀ ਬਾਬਾ ਜੀ ਦੀ ਰੂਹ ਕਿਸ ਤਰ੍ਹਾਂ ਦੀ ਸੀ, ਬਾਬਾ ਜੀ ਲੋਕਾਂ ਨੂੰ ਕੀ ਦੇ ਕੇ ਗਿਆ।
ਹੂੰ
ਲੋਕਾਂ ਨੂੰ ਮਹਾਂਪੁਰਖਾਂ ਨੇ ਇਲਾਕੇ ਦੇ ਵਿੱਚ ਅਸੀਂ ਵੇਖਦੇ ਰਹੇ ਹਾਂ, ਨਿੱਕੇ ਨਿੱਕੇ ਹੁੰਦੇ ਹੁੰਦੇ ਲੋਕਾਂ ਨਸ਼ੇ ਬਹੁਤ ਚੱਲਦੇ ਸੀ, ਪਿੰਡਾਂ ਪਿੰਡਾਂ ਚੱਲਦੇ ਸੀ। ਮਹਾਂਪੁਰਖਾਂ ਨੇ ਸਾਰੇ ਪਿੰਡਾਂ ਐਡਾ ਸੁਧਾਰ ਕੀਤਾ ਕਿ ਇਹ ਪਿੰਡ ਨਸ਼ਾ ਨਹੀਂ ਰਹਿਣ ਦਿੱਤਾ।
ਹੂੰ
ਅੰਮ੍ਰਿਤ ਸੰਚਾਰ ਜਿਹੜੇ ਜ਼ੋਰਾਂ ਨਾਲ ਹੀ ਚੱਲਦਾ ਸੀ, ਮਹਾਂਪੁਰਖਾਂ ਨੇ ਪ੍ਰੇਰਨਾ ਦੇ ਦੇ ਕੇ ਲੋਕਾਂ ਨੂੰ ਇਹ ਗੁਰੂ ਸਾਹਿਬ ਦੇ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਨਾਲ।
ਜੀ।
ਸਭ ਤੋਂ ਵੱਡਾ ਗੁਰੂ ਸਾਹਿਬ ਦਾ ਮਹਾਂਪੁਰਖਾਂ ਦਾ ਇਹੋ ਵੱਡਾ ਉਪਰਾਲਾ ਸੀ ਵੀ ਸਿੱਖ ਗੁਰੂ ਨਾਲ ਜੁੜਿਆ ਰਹੇ।
ਕਿਆ ਬਾਤ ਹੈ। ਅੱਛਾ ਬਾਬਾ ਜੀ, ਕਦੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਸ਼ਖਸੀ ਤੌਰ ਤੇ, ਕਿ ਆਮ ਤੌਰ ਤੇ ਵੀ ਆਪਣੇ ਨਾਲ ਜੋੜ ਲੈਣਾ ਕਿਸੇ ਨੂੰ?
ਨਹੀਂ,
ਉਹਨਾਂ ਨੇ ਇਹ ਗੱਲ ਕਰਨੀ ਵੀ ਸਿੱਖ ਗੁਰੂ ਨਾਲ ਹੀ ਜੁੜੇ।
ਮਹਾਂਪੁਰਖਾਂ ਦੀ ਸੋਚ ਬੜੀ ਵੱਡੀ ਸੀ, ਬਹੁਤ ਵੱਡੀ ਸੋਚ ਸੀ ਮਹਾਂਪੁਰਖਾਂ ਦੀ।
ਹੂੰ।
ਮਹਾਂਪੁਰਖਾਂ ਨੇ ਕਈ ਵਾਰ ਕਹਿਣਾ ਇਹ ਤੇ ਫੁਲਵਾੜੀ ਗੁਰੂ ਗੋਬਿੰਦ ਸਿੰਘ ਦੀ ਆ, ਸਿੱਖ ਕੌਮ ਫੁਲਵਾੜੀ ਗੁਰੂ ਗੋ, ਅਸੀਂ ਤੇ ਫੁੱਲਾਂ ਨੂੰ ਪਾਣੀ ਪਾਉਣ ਆਏ ਹਾਂ, ਸਾਡੀ ਡਿਊਟੀ ਪਾਣੀ ਪਾਉਣ ਦੀ ਆ, ਇਹ ਫੁਲਵਾੜੀ ਹਰੀ ਰਵੇ।
ਕਿਆ ਬਾਤ ਹੈ। ਵਾਹ ਵਾਹ। ਹੂੰ।
ਜੇ ਫੁਲਵਾੜੀ ਨੂੰ ਪਾਣੀ ਨਾ ਪਏ ਤੇ ਫੁਲਵਾੜੀ ਸੁੱਕ ਜਾਂਦੀ। ਹੁਣ ਆਪਾਂ ਪ੍ਰਚਾਰ ਕਿਹਾ, ਹੁਣ ਪਿੰਡਾਂ 'ਚ ਪ੍ਰਚਾਰ ਦਾ, ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਹੁੰਦਾ ਸਿੱਖੀ ਦਾ ਪ੍ਰਚਾਰ। ਇਹ ਪ੍ਰਚਾਰ ਦਾ ਕਾਰਨ ਇਹ ਹੋਇਆ ਸਿੱਖ ਕੌਮ ਦੇ ਜੜ੍ਹਾਂ 'ਚ ਪਾਣੀ ਪੈਂਦਾ ਰਹੇ।
ਹੂੰ।
ਜੇ ਸਿੱਖ ਕੌਮ ਬਾਣੀ ਤੋਂ ਟੁੱਟ ਗਿਆ, ਗੁਰੂ ਤੋਂ ਟੁੱਟ ਗਿਆ, ਤੇ ਉਹ ਟਾਹਣੀ ਸੁੱਕ ਗਈ।
ਹੂੰ।
ਤੇ ਜੇ ਉਹਨੂੰ ਪ੍ਰਚਾਰ ਦਾ, Gurbani ਦਾ ਰਸ ਮਿਲਦਾ ਰਹੇ, ਹਿਰਦੇ 'ਚ ਬਾਣੀ ਜਾਂਦੀ ਰਹੇ, ਤੇ ਉਹਦਾ ਹਿਰਦਾ ਖਿੜਿਆਰੂ ਹਰਿਆ ਰਹੂਗਾ।
ਜੀ। ਜੀ।
ਇਹ ਮਹਾਂਪੁਰਖਾਂ ਦਾ ਬੜਾ ਵੱਡਾ ਇੱਕ ਉਪਰਾਲਾ ਸੀ, ਬੜਾ ਵੱਡਾ ਇਲਾਕੇ ਦੇ ਵਿੱਚ ਦੇਣ ਸੀ, ਜਿਨ੍ਹਾਂ ਮਹਾਂਪੁਰਖਾਂ ਨੇ ਬਹੁਤ ਰਾਤ ਦਿਨ ਕਰਕੇ Kar Sewa ਆਰੰਭ ਕਰਕੇ ਨਾਲ ਬੰਦਗੀ ਕਰਾਉਣੀ, Kar Sewa ਕਰਾਉਣੀ ਤੇ ਸਿੰਘਾਂ ਨੂੰ ਬਹੁਤ ਹੀ ਪ੍ਰੇਮ ਨਾਲ ਪੜ੍ਹਾਉਣ ਦੀ ਵੀ ਨਾਲ ਕਰਨੀ, ਵੀ ਪੜ੍ਹਾਉਣਾ ਵੀ ਬੱਚਿਆਂ ਨੂੰ।
ਹੂੰ। ਅੱਛਾ ਜੀ। ਵੀ ਜਿਹੜੇ ਸਿੰਘ ਉੱਥੇ ਸੇਵਾ ਕਰਦੇ ਸੀ ਵੀ ਉਹ ਨਾਲ ਪੜ੍ਹਾਈ ਨਾਲ ਵੀ ਜੁੜੇ ਰਹਿਣ।
ਪੜ੍ਹਾ ਵਿਦਿਆ ਵਿਦਿਆ ਦਾ ਬਾਬਾ ਜੀ ਬਹੁਤ ਧਿਆਨ ਰੱਖਦੇ ਸੀ।
ਹਾਂ।
ਜਦੋਂ ਮੈਂ ਬਾਬਾ ਜੀ ਉਹਨਾਂ ਕੋਲ ਆਇਆ ਵਾਂ ਤੇ ਬਾਬਾ ਜੀ ਨੇ ਲਿਖਿਆ ਸੀ ਤੈਨੂੰ ਪੜ੍ਹਾਉਣਾ, ਤੇ ਮੈਂ ਬਾਬਾ ਜੀ ਤੁਹਾਡੀ ਹੁਕਮ ਹੈ, ਮੈਂ ਤੇ ਸੇਵਾ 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 ਲਾ ਦਿਓ, ਜਿੱਥੇ ਮਰਜ਼ੀ ਲਾ ਦਿਓ।
ਅੱਛਾ ਜੀ। ਹੂੰ।
ਆਂਹਦੇ ਨਹੀਂ ਪੜ੍ਹਾਉਣਾ, ਤੂੰ ਪੜ੍ਹ। ਤੇ ਮੈਂ ਫਿਰ ਸਰਹਾਲੀ ਕਾਲਜ ਦੋ ਕਲਾਸਾਂ ਗਿਆਰ੍ਹਵੀਂ ਤੇ ਬਾਰ੍ਹਵੀਂ ਪੜ੍ਹੀਆਂ।
ਤੇ ਉਹ ਉਹ ਵੀ ਉਹਨਾਂ ਦੀ ਦੇਣ ਹੈ ਕਾਲਜ ਸ- ਸਰਹਾਲੀ ਵਾਲਾ?
ਬਾਬਾ ਜੀ ਉਹਨਾਂ ਦੇ ਸਾਰਾ ਕੰਟਰੋਲ ਕਰਦੇ ਸੀ, ਬਾਬਾ ਜੀ ਹੀ ਸਾਰਿਆਂ ਨੂੰ ਕੰਟਰੋਲ ਕਰਦੇ ਸੀ ਉਸ ਟਾਈਮ 'ਤੇ ਵੀ। ਕਾਲਜ।
ਸੋ ਸਾਧ ਸੰਗਤ ਜੀ, ਅਸੀਂ ਜਿੱਦਾਂ Baba Lakha ਸਿੰਘ ਜੀ ਹੋਰੀ ਗੱਲ ਕਰ ਰਹੇ ਹਾਂ, ਅੱਜ ਵੀ ਜਦੋਂ ਤੁਸੀਂ ਸਰਹਾਲੀ ਖਾਸ ਕਰਕੇ ਤਰਨਤਾਰਨ ਇਲਾਕੇ ਵਿੱਚ ਜਾਂਦੇ ਹੋ, ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਬੱਚੇ ਅਫਸਰ ਬਣ ਕੇ ਨਿਕਲੇ, ਔਰ ਉਹਨਾਂ ਨੂੰ ਪੁੱਛਿਆ ਜਾਏ ਕਿ ਇਹਨਾਂ ਪਛੜੇ ਇਲਾਕਿਆਂ ਚੋਂ, ਪੇਂਡੂ ਇਲਾਕਿਆਂ ਦੇ ਵਿੱਚੋਂ ਤੁਸੀਂ ਇੰਨਾ ਉੱਚਾ ਮੁਕਾਮ ਹਾਸਲ ਕੀਤਾ ਹੈ, ਤੇ ਇਹ ਗੱਲ ਕਹੀ ਜਾਂਦੀ ਹੈ ਕੋਈ ਸਮਾਂ ਸੀ ਕਿ ਜਦੋਂ ਸਾਡੇ ਬਜ਼ੁਰਗ ਨਸ਼ਾ ਕਰਿਆ ਕਰਦੇ ਸੀ। ਬਾਬਾ ਤਾਰਾ ਸਿੰਘ ਜੀ ਪਿੰਡਾਂ ਦੇ ਵਿੱਚ ਗਏ, ਅੰਮ੍ਰਿਤ ਸੰਚਾਰ ਕਰਵਾਇਆ। ਪੀੜ੍ਹੀ ਬਦਲਦੀ ਹੈ, ਜੀਵਨ ਬਦਲਦਾ ਹੈ, ਵਿੱਦਿਆ ਵਾਲੇ ਪਾਸੇ ਆਉਂਦੇ ਆ ਔਰ ਦੁਨੀਆ ਤੇ ਉੱਚੇ ਮੁਕਾਮ ਹਾਸਲ ਕਰਦੇ ਆ। ਔਰ ਬਾਬਾ ਜੀ ਜਿੱਥੇ Kar Sewa ਕਰਿਆ ਕਰਦੇ ਸਨ, ਉੱਥੇ ਦੁਨਿਆਵੀ ਵਿੱਦਿਆ ਵੀ ਆਵੇ, ਉਹਦੇ ਵਾਸਤੇ ਉਹਨਾਂ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ, ਜਿਵੇਂ Baba Lakha ਸਿੰਘ ਜੀ ਹੋਰੀ ਸਾਨੂੰ ਦੱਸ ਰਹੇ ਆ ਤੇ ਗੱਲਬਾਤ ਅਸੀਂ ਨਿਰੰਤਰ ਕਰ ਰਹੇ ਹਾਂ। ਤੇ ਬਾਬਾ ਜੀ, ਫਿਰ ਉਹ ਗੱਲ ਆਪਾਂ ਵਿੱਚੇ ਰਹਿ ਗਈ ਵੀ ਉਹ ਜਦੋਂ ਬੇਬੇ ਨੂੰ ਪਤਾ ਲੱਗਾ, ਸਤਿਕਾਰਯੋਗ ਤੁਹਾਡੇ ਮਾਤਾ ਜੀ ਨੂੰ, ਵੀ ਲੱਖਾ ਸਿੰਘ ਹੋਣੀ ਤੇ ਹੁਣ ਮਨ ਬਣਾ ਲਿਆ ਵੀ ਬਾਬਿਆਂ ਦੇ ਚਰਨਾਂ 'ਚ ਹੀ ਰਹਿਣਾ ਹੈ, ਤੇ ਉਦੋਂ ਫਿਰ ਘਰਦਿਆਂ ਦਾ ਪ੍ਰਤੀਕਰਮ ਕੀ ਰਿਹਾ?
ਹੂੰ।
ਜਦੋਂ ਕਿਤੇ ਬਾਬਾ ਜੀ ਛੁੱਟੀ ਦਿੰਦੇ ਸੀ ਨਾ ਘਰ ਜਾਣ ਦੀ, ਵੀ ਜਾ ਮਿਲਿਆ ਜਾ ਕੇ, ਨਾਲ ਇੱਕ ਇਹ ਨਾਲ ਹੁੰਦਾ ਵੀ ਜਾਣਾ ਤੇ ਅੱਜ ਹੀ ਮੁੜਨਾ ਵਾਪਸ, ਉੱਥੇ ਰਹਿਣਾ ਨਹੀਂ ਗਾ।
ਹਾਂਜੀ। ਹੂੰ। ਅੱਛਾ ਜੀ।
ਉਹ ਵੀ ਇੱਕ ਬੜੀ ਆਪਣੇ ਵਾਸਤੇ ਮੁਸੀਬਤ ਬਣਦੀ ਸੀ ਵੀ ਕਿਹੜੇ ਝੂਠ ਮਾਰਾਂ, ਕੀ ਕਰਾਂ, ਇਹਨੂੰ ਕਿੱਦਾਂ ਪਿੱਛੇ ਵਾਪਸ ਮੁੜਾਂ।
ਓਹੋ।
ਉਹ ਜਦੋਂ ਬਾਬਾ ਜੀ ਨਾਲ ਵੀ ਅੱਜ ਅੱਜ ਹੀ ਮੁੜਨਾ ਵੀ ਪਿੱਛੇ।
ਅੱਛਾ ਜੀ।
ਅਤੇ ਬਾਬਾ ਜੀ ਇੱਕ ਬਾਬਾ ਬਾਬਿਆਂ ਦਾ ਬਾਬਾ ਨੇ ਅੱਜ ਸ਼ਾਮ ਨੂੰ ਮੁੜ ਆਉਣਾ ਹੀ, ਉਹਨਾਂ ਸਭ ਕੀ ਗੱਲ ਕਰਦੇ ਸੀ, ਉਹਨਾਂ ਨਹੀਂ ਕਹਿਣਾ ਵੀ ਤੂੰ ਰਹਿ ਆਪਣਾ ਨਾ ਸਭ ਹੈਗੀ ਤੂੰ ਅੱਜ ਮੁੜ ਆਈ।
ਨਹੀਂ, ਇਹ ਇੱਕ ਮਿੰਟ, ਇਹ ਇਹ ਬਾਬਿਆਂ ਦਾ ਹੁਕਮ ਹੁੰਦਾ ਸੀ ਜਾਂ ਮਾ- ਅੱਛਾ ਅੱਛਾ। ਠੀਕ ਹੈ। ਹਾਂ।
ਆਪਣੇ ਮਨ ਦਾ ਹੁੰਦਾ ਵੀ ਬਾਬਾ ਜੀ ਨੇ ਹੁਕਮ ਕਰਤਾ ਅਤੇ ਜੇ ਉਹ ਘਰ ਗਏ ਅਤੇ ਉਹ ਚਲੋ ਉਹ ਸਾਰਾ ਜੋ ਮੈਂ ਕਹਿੰਦਾ ਛੁੱਟੀ ਘਰ ਗਿਆ ਮੈਂ, ਅਤੇ ਸ਼ਾਮ ਪਈ ਅਤੇ ਮੈਂ ਕਿਹਾ ਮਾਤਾ ਮੈਂ ਚੱਲ ਜਾਣਾ, ਬੱਸ ਅਖੀਰਲੀ ਜਾਣ ਵਾਲੀ ਆ ਅਤੇ ਮੈਂ ਚੱਲ ਜਾਣਾ, ਅਤੇ ਬਜ਼ੁਰਗ ਨੂੰ ਮੈਂ ਦੱਸਣਾ।
ਕਿਆ ਬਾਤ ਹੈ। ਹੂੰ। ਬਿ ਹਾਂ। ਅੱਛਾ। ਬਾਬਾ ਜੀ, ਇੱਕ ਵਾਰੀ ਇੱਥੇ ਜ਼ਿਕਰ ਕਰ ਦਿਓ, ਪਿੰਡ ਤੁਹਾਡਾ ਕਿਹੜਾ ਸੀਗਾ?
ਜਗਦੇਵ ਕਲਾਂ, ਜਗਦੇਵ ਕਲਾਂ ਇਹ ਅੰਮ੍ਰਿਤਸਰ ਤੋਂ ਨੌ ਕਿਲੋਮੀਟਰ ਆ, ਸਰਹਾਲੀ ਤੋਂ ਬਾਈ ਕਿਲੋਮੀਟਰ, ਪੱਚੀ ਕਿਲੋਮੀਟਰ।
ਜਗਦੇਵ ਕਲਾਂ। ਇਹ ਕਿੱਥੇ ਹੁੰਦਾ ਬਾਬਾ ਜੀ? ਤੇ ਸਰਹਾਲੀ ਤੋਂ ਕਿੰਨਾ ਪੈਂਦਾ ਸੀ? ਅੱਛਾ ਬਾਈ, ਫਿਰ ਅੱਗੇ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ।
ਸ਼ਾਮ ਨੂੰ ਬੱਸ ਆਉਂਦੀ ਅਖੀਰਲੀ ਅਤੇ ਮੈਂ ਕਿਹਾ ਮਾਤਾ ਮੈਂ ਚੱਲ ਜਾਣਾ ਅਤੇ ਮੈਂ ਰਹਿਣਾ ਨਹੀਂ, ਮੈਂ ਬਾਬਾ ਦਾ ਬਚਨ ਕਮਾਉਣਾ।
ਹੂੰ।
ਇਹ ਬਾਬਾ ਬਚਨ ਕੀਤਾ ਬਾਬਾ ਉਹ ਮੈਂ ਸ਼ਾਮੀ ਬੈਠਾ ਅਤੇ ਮੈਂ ਤਰਨ ਤਾਰਨ ਸਾਹਿਬ ਆ ਗਿਆ ਅਤੇ ਅਖੀਰਲੀ ਬੱਸ ਸੀ, ਮੈਂ ਤਰਨ ਤਾਰਨ ਨਾ ਬਾਬਾ ਜੀ ਇੱਕ ਬੜੇ ਪ੍ਰੇਮੀ ਮੇਜਰ ਸਿੰਘ ਰਹਿੰਦੇ ਸੀ, ਮੇਜਰ ਸਿੰਘ ਪੰਜਾਂ ਪੈਰਾਂ 'ਚ ਲੱਗਦੇ ਰਹੇ।
ਜੀ। ਮੇਜਰ ਸਿੰਘ ਜੀ।
ਉਹ ਉਹ ਚੜ੍ਹਾਈ ਕਰ ਗਏ ਆ, ਨੌਕਰੀ ਕੀਤੀ ਫੌਜ ਦੀ, ਬਾਬਾ ਨਾਲ ਬਹੁਤ ਪ੍ਰੇਮ ਸੀ।
ਠੀਕ ਹੈ ਜੀ। ਹੂੰ। ਜੀ।
ਮੈਂ ਰਾਤ ਉਹਨਾਂ ਦੇ ਘਰ ਰਿਹਾ ਆ ਕੇ, ਹਨੇਰਾ, ਬੱਸ ਨਹੀਂ ਉਹ ਟਾਈਮ ਦੇ ਨੌ ਵਜੇ ਜਾਂਦੀ ਗਈ।
ਹੂੰ। ਹੂੰ।
ਉੱਥੋਂ ਮੈਂ ਸਵੇਰੇ ਉੱਠ ਕੇ ਫਿਰ ਸਰਹਾਲੀ ਆ ਗਿਆ।
ਹੂੰ।
ਬਾਬਾ ਜੀ ਸਵੇਰੇ ਮੈਂ ਨਮਸਕਾਰ ਕੀਤੀ, ਫਤਿਹ ਬੁਲਾਈ, ਬਾਬਾ ਜੀ ਰਾਤ ਕਿੱਥੇ ਰਿਹਾ ਓਏ?
ਹੂੰ।
ਮੈਂ ਰਾਤ ਮੇਜਰ ਸਾਹਿਬ ਦੇ ਘਰ ਰਿਹਾ, ਹਨੇਰਾ ਹੋ ਗਿਆ, ਨਹੀਂ ਆਇਆ ਗਿਆ।
ਹੂੰ। ਹੂੰ।
ਬਾਬੇ ਖੋਜਾਂ ਦੀ ਕੋਈ ਗੱਲ ਨਹੀਂ, ਕਰੋ ਸੇਵਾ। ਇਸ ਤਰ੍ਹਾਂ ਕਰਕੇ ਬਾਬਾ ਜੀ ਨਾਲ ਨਾਲ ਸਾਨੂੰ ਪ੍ਰੇਰਨਾ ਵੀ ਦਿੰਦੇ ਰਹੇ, ਸੇਵਾ 'ਚ ਲਾਉਂਦੇ ਰਹੇ, ਨਾਮ ਬਾਣੀ ਨਾਲ ਵੀ ਜੋੜਦੇ ਰਹੇ। ਬਹੁਤ ਹੀ ਮਹਾਂਪੁਰਖਾਂ ਦਾ ਸੇਵਾਦਾਰਾਂ ਨਾਲ ਪਿਆਰ ਸੀ।
ਹੂੰ।
ਮਾਤਾ ਜੀ ਕਈ ਵਾਰ ਆਉਂਦੀ ਵੀ ਸੀ ਅਤੇ ਮਾਤਾ ਜੀ ਬਾਬਾ ਜੀ ਨੂੰ ਕਹਿੰਦੇ, ਬਾਬਾ ਜੀ ਕਿਰਪਾ ਕਰੋ ਛੁੱਟੀ ਵੀ ਦੇ ਦਿਓ ਅਤੇ ਵੱਡਾ ਕੇ ਕੰਮ ਕਰ ਲਾ ਦਿਆਂਗੇ।
ਅੱਛਾ। ਹਾਂ।
ਬਾਬਾ ਜੀ ਇੱਕ ਨਾ ਬੜੇ ਖੁਸ਼ੀ ਜਾਂਦੇ, ਮਾਤਾ ਚੋਹਲੇ ਸਾਹਿਬ ਸੇਵਾ ਚੱਲਦੀ ਸੀ ਅਤੇ ਮਾਤਾ ਦੀ ਮੈਂ ਬਾਬਾ ਨਾਲ ਭਜਨ ਕਰਨਾ। ਮੈਂ ਕਿਹਾ ਬਾਬਾ ਨੇ ਭਜਨ ਨਹੀਂ ਕਰਨਾ, ਆਪਾਂ ਸੇਵਾ ਕਰੀਏ, ਰੋੜੀ ਕੁੱਟਣੀ ਆਪਾਂ ਰੋੜੀ ਕੁੱਟੀਏ।
ਆਏ ਹਾਏ।
ਰੋੜੀ ਕੁੱਟਣ ਲੱਗ ਪਏ ਅਤੇ ਮਾਤਾ ਮੈਂ ਕਿਹਾ ਤੂੰ ਜਾ, ਬਾਬਾ ਨੂੰ ਫੇਰ ਭਜਨ ਕਰ ਲਾਂਗੇ।
ਆਏ ਹਾਏ।
ਮੈਂ ਕੋਈ ਬਾਬਾ ਨੂੰ ਕੋਈ ਬਚਨ ਆਖ ਛੁੱਟੀ ਕਰਦੇ ਫੇਰ ਭਜਨ ਕਰੂਗੀ।
ਕੋਈ ਹੈਂ।
ਮਾਤਾ ਵਿਚਾਰੀ ਇੱਦਾਂ ਫਿਰ ਚੱਲ ਗਈ, ਪਾਸ ਚਲੇ ਗਈ, ਪਿੰਡ ਚਲੇ ਗਏ।
ਪ- ਪਿੰਡ ਨੂੰ ਚਲ ਗਏ? ਓਏ ਹੋਏ।
ਫੇਰ ਦੁਬਾਰਾ ਮਾਤਾ ਜੀ ਆਏ ਅਤੇ ਉਦੋਂ ਗੁਰਪੁਰੀ ਸਾਹਿਬ ਸਥਾਨ ਅਜੇ ਬਣਨਾ ਸੀ, ਜਿੱਥੇ ਬਾਬਿਆਂ ਦੀ ਬਰਸੀ ਮਨਾਈ ਜਾਂਦੀ ਹੈ ਸਾਲ ਬਾਅਦ।
ਜੀ। ਹੂੰ।
ਉੱਥੇ ਬਾਬਾ ਜੀ ਨੂੰ ਜਮੀਤ ਸਿੰਘ ਨੇ ਦਿੱਤੀ ਸੀ, ਪਿਆਰਾ ਸਿੰਘ ਸੀ ਇੱਕ ਸੁਹਾਵੇ ਦਾ, ਉਹਨੇ ਤਿੰਨ ਚੜਕ ਜ਼ਮੀਨ ਦਿੱਤੀ ਸੀ ਅਤੇ ਉੱਥੇ ਬਾਬਾ ਜੀ ਪੜਾਅ ਲਾਉਣਾ ਸੀ। ਅਤੇ ਉੱਥੇ ਮਾਤਾ ਜੀ ਤੇ ਆਏ ਅਤੇ ਮਾਤਾ ਜੀ ਕਹਿਣ ਲੱਗੇ, ਬਾਬਾ ਜੀ ਮੈਂ ਲੱਖੇ ਵਾਸਤੇ ਆਈ ਹਾਂ। ਬਾਬਾ ਕਹਿੰਦੇ ਜਾ ਤੂੰ ਦੂਜਿਆਂ ਦਾ ਬਣਾ ਦਾ, ਮੈਂ ਬਣਾ ਦੂੰਗਾ।
ਓਏ ਹੋਏ, ਕਿਆ ਬਾਤ ਹੈ।
ਇਹ ਮਹਾਂਪੁਰਖਾਂ ਦਾ ਬਚਨ ਸੀ, ਤੂੰ ਦੂਜਿਆਂ ਦਾ ਮੁੰਡਿਆਂ ਦਾ ਸਵਾਰ ਲਾ, ਮੈਂ ਇਹਦਾ ਬਣਾ ਦੂੰ ਜੋ ਬਣਾਉਣਾ, ਤੂੰ ਜਾ।
ਓਹੋ। ਨਹੀਂ ਬਾਬਾ ਜੀ, ਅੱਜ ਤਾਂ ਅਸੀਂ Gurdwara ਗਮਗੜ੍ਹ ਸਾਹਿਬ ਵੇਖਦੇ ਹਾਂ, ਲਹਿਰਾਂ ਬਹਿਰਾਂ ਨੇ ਉੱਥੇ, ਡੇਅਰੀ ਉੱਥੇ ਆ, ਸੰਗਤ ਉੱਥੇ ਆ, ਹਾਲ ਬਣੇ ਆ, Langar ਚੌਵੀ ਘੰਟੇ ਚੱਲਦਾ, ਸੰਗਤਾਂ ਦੀ ਆਮਦ ਐਤਵਾਰ ਦੇ ਦਿਨ ਆਸੇ-ਪਾਸੇ ਗੁਰਪੁਰਬ ਮਨਾਏ ਜਾਂਦੇ, ਸ਼ਤਾਬਦੀਆਂ ਮਨਾਈਆਂ ਜਾਂਦੀਆਂ, ਬਹੁਤ ਅਸੀਂ ਦੇਖਿਆ ਜਿਵੇਂ ਜਾ ਕੇ। ਪਰ ਜਦੋਂ ਤੁਸੀਂ ਆਏ ਸੀ ਉਦੋਂ ਇਦਾਂ ਦਾ ਇੱਥੇ ਸੀ ਕਿ ਇਹ ਕਿੱਦਾਂ ਮਤਲਬ ਫਿਰ?
ਨਹੀਂ, ਉੱਥੋਂ ਤੇ ਖਾਲੀ ਜ਼ਮੀਨ ਪਈ ਸੀ, ਅਜੇ ਤੰਬੂ ਲਾਇਆ ਸੀ ਆ ਕੇ, ਤੰਬੂ ਲਾ ਕੇ ਮਹਾਂਪੁਰਖਾਂ ਸਾਨੂੰ ਬਿਠਾਇਆ ਇੱਥੇ।
ਅੱਛਾ ਜੀ। ਤੇ ਫਿਰ ਉਹ ਉਦੋਂ ਤੁਹਾਨੂੰ ਫਿਰ ਕਿਹੜੀਆਂ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ?
ਨਹੀਂ, ਮੁਸੀਬਤਾਂ ਦੇ ਮਹਾਂਪੁਰਖ ਸਾਡੇ ਨਾਲ ਸੀ, ਮਹਾਂਪੁਰਖਾਂ ਦਾ ਪਰਉਪਕਾਰ ਸਾਡੇ ਨਾਲ ਸੀ, ਸੰਗਤਾਂ ਦਾ ਸੰਯੋਗ ਸੀ, ਪਰਉਪਕਾਰ ਕੀਤਾ, ਤੰਬੂ ਲਾ ਕੇ ਬਿਠਾ ਕੇ।
ਕਿਆ ਬਾਤ, ਵਾਹ ਵਾਹ।
ਮੁਸੀਬਤਾਂ ਤੇ ਵੇਖੋ ਸਟਾਰਟਿੰਗਾਂ ਦੇ ਅੱਜ ਤਾਂ ਆਰਾਮਦਾਰੀ ਬਹੁਤ ਹੋ ਗਈ ਆ, ਉਦੋਂ ਤੰਬੂ ਲੱਗੇ ਸੀ।
ਅੱਛਾ, ਕੋਟੇ ਦੇ ਵਿੱਚ ਵੀ ਤੁਹਾਡੇ ਸਕੂਲ ਚੱਲ ਰਿਹਾ, ਔਰ ਮੈਨੂੰ ਜੋ ਉੱਥੇ ਪਤਾ ਲੱਗਾ ਸੀਗਾ ਕਿ ਸ਼ਹਿਰ ਦੇ ਜਿਹੜੇ ਪਹਿਲੇ ਚਾਰ ਪੰਜ ਸਕੂਲ ਨੇ ਉਂਗਲਾਂ 'ਤੇ ਗਿਣੇ ਜਾਣ ਵਾਲੇ, ਉਹਨਾਂ ਦੇ ਵਿੱਚ ਸਾਡਾ ਸਕੂਲ ਸ਼ੁਮਾਰ ਹੈ। ਔਰ ਇਹ ਬਾਬਾ ਜੀ ਕਿੱਦਾਂ ਖਿਆਲ ਆਇਆ ਤੇ ਕਦੋਂ ਸ਼ੁਰੂ ਕੀਤਾ ਉੱਥੇ ਸਕੂਲ?
ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਮਹਾਂਪੁਰਖ ਆਉਂਦੇ ਪਰਉਪਕਾਰ ਵਾਸਤੇ ਆ। ਸੰਤਾਂ ਮਹਾਂਪੁਰਖਾਂ ਦਾ ਜਿੱਥੇ Kar Sewa ਦਾ ਰੁਝਾਨ ਸੀ, ਨਾਲ ਵਿਦਿਆ ਦਾ ਵੀ ਬਹੁਤ ਵੱਡਾ ਮਹਾਂਪੁਰਖਾਂ ਦੇ ਮਨ 'ਚ
ਵੀ ਆਏ ਸੰਗਤ ਨੂੰ ਦੇਣੀ ਵਿੱਦਿਆ।
ਵਿਦਿਆ ਦੇਣੀ। ਅਤੇ ਆਪਾਂ ਸਮਝਦੇ ਹਾਂ ਵਿਦਿਆ ਇੱਕ ਤੀਸਰਾ ਨੇਤਰ ਆ। ਜੇ ਵਿਦਿਆ ਨਹੀਂ ਤੇ ਬੰਦਾ ਕੁਛ ਨਹੀਂ ਕਦੇ ਕਰ ਸਕਦਾ, ਬਾਣੀ ਨਹੀਂ ਪੜ੍ਹ ਸਕਦਾ, ਕੋਈ ਲਿਖ ਨਹੀਂ ਸਕਦਾ, ਕੋਈ ਪੜ੍ਹ ਨਹੀਂ ਸਕਦਾ। ਅਤੇ ਮਹਾਂਪੁਰਖਾਂ ਨੇ ਇਹ ਵਿਦਿਆ ਦਾ ਵੀ ਕੇਂਦਰ ਨਾਲ ਖੋਲ੍ਹੇ।
ਹੂੰ
ਇਹ ਜਗ੍ਹਾ ਜਿਹੜੀ ਸਾਨੂੰ ਕੋਟੇ ਮਿਲੀ ਹੈ, ਸਰਦਾਰ ਗੁਰਮੁਖ ਸਿੰਘ ਸੀ, ਬਾਬਿਆਂ ਦੇ ਬੜੇ ਪ੍ਰੇਮ, ਉਹਨਾਂ ਸਾਨੂੰ ਜਗ੍ਹਾ ਦਿੱਤੀ ਸੀ ਸਕੂਲ ਵਾਸਤੇ। ਅਸੀਂ ਕਿਹਾ ਵੀ ਇਹਦੇ ਇਸ ਇਲਾਕੇ ਦੇ ਵਿੱਚ ਵਿਦਿਆ ਦੀ ਬੜੀ ਘਾਟ ਆ।
ਹੂੰ
ਜਿਹੜੇ ਸਾਡੇ ਪੇਂਡੂ ਲੋਕ ਦੇ ਬੱਚੇ ਆ, ਉਹ ਸ਼ਹਿਰਾਂ 'ਚ ਪੜ੍ਹ ਨਹੀਂ ਸਕਦੇ, ਕਿਉਂਕਿ ਸ਼ਹਿਰਾਂ ਦੀਆਂ ਫੀਸਾਂ ਵੀ ਜ਼ਿਆਦੀਆਂ, ਇੰਨੀ ਅਸੀਂ ਸਹੂਲਤ ਸਾਨੂੰ ਮਿਲਦੀ। ਜਿਹੜੇ ਸਾਡੇ ਪੇਂਡੂ ਲੋਕ ਸੀ ਉਹ ਨਹੀਂ ਪੜ੍ਹ ਸਕਦੇ ਸ਼ਹਿਰਾਂ ਜਾ ਕੇ। ਅਸੀਂ ਸਾਰਾ ਸੋਚ ਸਮਝ ਕੇ ਮਹਾਂਪੁਰਖਾਂ ਕੇ ਵਿਚਾਰ, ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਅਸੀਂ ਇੱਕ ਸਕੂਲ ਦਾ ਬੜਾ ਵੱਡਾ ਲੈ ਕੇ ਸੰਕਲਪ ਅਤੇ ਵੀ ਇਹ ਸਕੂਲ ਇੱਥੇ ਖੋਲ੍ਹਿਆ ਜਾਣਾ ਚਾਹੀਦਾ। ਅਸੀਂ ਵੀ ਕੋਟੇ ਦੀ ਸੰਗਤ ਦੀ ਵੀ ਰਾਏ ਲਈ, ਇਲਾਕੇ ਦੀ ਸੰਗਤ ਦੀ ਵੀ ਰਾਏ ਲਈ। ਸਾਨੂੰ ਬਹੁਤ ਵੱਡਾ ਹੰਗਾਰਾ ਮਿਲਿਆ ਸੰਗਤ ਵੱਲੋਂ ਵੀ ਬਾਬਾ ਸਕੂਲ ਆਪਣੇ ਸਿੱਖ ਕੌਮ ਦਾ ਨਹੀਂ ਖੋਲ੍ਹਣਾ ਚਾਹੀਦਾ ਆਪਾਂ ਨੂੰ।
ਜੀ।
ਇਹ ਉੱਨੀ ਸੌ ਬਾਨਵੇਂ 'ਚ ਇਹ ਸਕੂਲ ਦੀ ਨੀਂਹ ਰੱਖੀ ਸੀ ਇੱਥੇ ਕੋਟੇ ਦੇ ਵਿੱਚ।
ਅੱਛਾ, ਠੀਕ ਹੈ ਜੀ।
ਜਿਉਂ ਇਹ ਸਕੂਲ ਖੋਲ੍ਹਿਆ, ਅਸੀਂ ਹੱਥੀਂ ਸਕੂਲ ਬਣਾਇਆ ਸਾਰਾ ਰਲ ਮਿਲ ਕੇ ਸਾਰੀਆਂ ਸੰਗਤਾਂ ਨੇ। ਸਕੂਲ ਚਲਾਉਣ ਦੇ ਵਿੱਚ ਅਸੀਂ ਸਾਰੀਆਂ ਸੰਗਤਾਂ ਨੂੰ ਜੋ ਪ੍ਰੇਰਨਾ ਕੀਤੀ, ਸੰਗਤਾਂ ਦੇ ਬੜਾ ਮਨਸ਼ਾ ਵੀ ਆਪਣਾ ਸਕੂਲ ਖੁੱਲ੍ਹਾ, ਅਤੇ ਲੋਕਾਂ ਨੇ ਕਾਫੀ ਬੱਚੇ ਦੇ ਪੜ੍ਹਾਉਣੇ ਚਾਲੂ ਕਰ ਦਿੱਤੇ।
ਜੀ।
ਪੜ੍ਹਦਿਆਂ ਪੜ੍ਹਦਿਆਂ ਸਕੂਲ ਦਾ ਇਹੋ ਸੋਚਿਆ ਸੀ ਵੀ ਸਕੂਲ ਦੇ ਵਿੱਚ ਵਿੱਦਿਆ ਸੋਹਣੀ ਦਿੱਤੀ ਜਾਏ, ਨਾਲ ਪੰਜਾਬੀ ਬੱਚਿਆਂ ਨੂੰ, ਕੋਈ ਪੰਜਾਬੀ ਦਾ ਇੱਥੇ ਕੋਈ ਹੈ ਨਹੀਂ ਸੀ, ਨਾਲ ਪੰਜਾਬੀ ਬੱਚਿਆਂ ਨੂੰ ਪੜ੍ਹਾਈ ਜਾਏ, ਨਾਲ Gurbani ਸਿਖਾਈ ਜਾਵੇ ਅਤੇ ਆਪਣੇ ਲੋਕਾਂ ਨੂੰ ਆਪਣੇ ਮੂਲ ਤੋਂ ਕਿਤੇ ਭੁੱਲ ਨਾ ਜਾਣ।
ਜੀ। ਹੂੰ ਜੀ।
ਆਪਣਾ ਮੂਲ ਇਹ ਹੀ ਹੈ ਵੀ ਆਪਾਂ Gurbani ਜੁੜੇ ਰਹੀਏ, ਸਾਂਭਿਆ ਰਵੇ, ਸਿੱਖੀ ਸਰੂਪ ਸਾਂਭੀ ਰਵੇ, ਸਿੱਖੀ ਰਾਹੀਂ ਜੁੜੇ ਰਹੀਏ।
ਊੜਾ ਤੇ ਜੂੜਾ ਸਾਂਭਿਆ ਰਵੇ,
ਤੇ ਜੇ ਆਪਾਂ ਵਿਦਿਆ ਨਾ ਹੋਈ ਤੇ ਆਪਾਂ ਪਿੱਛੇ ਭੁੱਲ ਜਾਂਗੇ, ਆਪਾਂ Kar Sewa ਹੀ ਕਰੀ ਗਏ ਤੇ ਇਹ ਵਿਦਿਆ ਵਿਚਾਰੀ ਨਾ ਕੋਲ ਹੋਈ ਤਾਂ ਆਪਾਂ ਵਿਦਿਆ ਤੋਂ ਦੂਰ ਰਹਿ ਜਾਂਗੇ।
ਪੂਰੇ ਗੁਜਰਾਤ ਔਰ ਰਾਜਸਥਾਨ ਦੀ ਸੰਗਤ ਨੂੰ ਤੁਸੀਂ ਇੱਕ ਸੂਤਰ ਦੇ ਵਿੱਚ ਪਰੋਇਆ ਹੋਇਆ, ਤੁਹਾਡੀ ਬਚਨਾਂ ਤੇ ਸੰਗਤ ਫੁੱਲ ਚੜਾਉਂਦੀ ਆ। ਇਹ ਬਾਬਾ ਜੀ ਸਾਰਾ ਫਿਰ ਸੰਗਤ ਨੂੰ ਇੱਕ ਸੂਤਰ 'ਚ ਪਰੋਣਾ, ਇਕੱਠੇ ਕਰਕੇ ਰੱਖਣਾ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਕਿੱਦਾਂ ਸੰਭਵ ਹੋਇਆ ਫਿਰ? ਕੋਈ ਸਮੱਸਿਆ ਨਹੀਂ ਕਦੀ ਆਈ ਵੀ ਕੋਈ ਕੁਛ ਇੱਦਾਂ ਦੇ ਵੀ ਲੋਕ ਹੁੰਦੇ ਆ ਵਿਰੋਧ ਕਰਨ ਵਾਲੇ, ਤੋੜਨ ਵਾਲੇ ਆਪਸ ਦੇ ਵਿੱਚ, ਉੱਦਾਂ ਦੇ ਲੋਕਾਂ ਦਾ ਵੀ ਸਾਹਮਣਾ ਹੋਇਆ ਕਦੀ?
ਸੰਤ ਸੰਤਾਂ ਮਹਾਂਪੁਰਖਾਂ ਦਾ ਪ੍ਰੇਮ ਹੀ ਸੰਗਤਾਂ ਨੇ ਇੰਨਾ ਸੀ।
ਹੂੰ
ਇਹ ਹੁੰਦਾ ਵਾ ਜਿਹੜਾ ਮਹਾਂਪੁਰਖਾਂ ਨੂੰ ਬਚਨ ਕਰ ਦਿੰਦੇ ਇੱਕ, ਉਹ ਆਂਹਦੇ ਇਹ ਪਿਤਾ ਦੇ ਲੜਕੇ ਹੋਣ ਨਾ ਘਰ 'ਚ, ਤੇ ਉਹ ਆਪਣੇ ਲੜਕਿਆਂ ਨੂੰ ਹਦਾਇਤ ਦਿੰਦਾ ਵਾ ਵੀ ਪੁੱਤ ਮੈਂ ਰਵਾਂ ਚ ਨਾ ਰਵਾਂ, ਮੇਰੇ ਮਗਰੋਂ ਆਹ ਕੰਮ ਤੁਹਾਂ ਕਰਨੇ ਆ, ਵੇਖੋ ਕਿ ਮੈਨੂੰ ਲਾਜ ਨਾ ਲੱਗ ਜਾਵੇ ਕਿਤੇ।
ਹੂੰ ਹੂੰ ਕਿਆ ਬਾਤ ਹੈ।
ਤੇ ਉਹਨਾਂ ਕਹਿਣਾ ਵੀ ਇੱਕ ਹੁੰਦਾ ਪੁੱਤ, ਇੱਕ ਹੁੰਦਾ ਸਪੁੱਤ, ਹੁੰਦਾ ਕਪੁੱਤ।
ਹੂੰ ਹੂੰ
ਪੁੱਤ ਉਹ ਹੁੰਦਾ ਜਿਹੜਾ ਪਿਓ ਦੇ ਵਾਅਦਾ ਜਿੰਨਾ ਕੰਮ ਕਰਤਾ ਵਾ ਉਹਨਾਂ ਵਧਾਵੇ ਨਾ ਘਟਾਏ, ਉਹਨੂੰ ਸੰਭਾਲ ਕੇ ਰਹਿੰਦੇ, ਇਹ ਮੇਰਾ ਪੁੱਤ ਜਾਂ ਆਪਣੇ ਪਿਓ ਦੇ ਮਗਰੋਂ ਜੈ ਸੰਭਾਲ ਕੇ ਰੱਖੀ, ਗਵਾਈ ਨਹੀਂ ਗੀ।
ਹੂੰ
ਤੇ ਸਪੁੱਤ ਉਹਦਾ ਜਿਹੜਾ ਪਿਓ ਦੇ ਜਾਣ ਤੋਂ ਬਾਅਦ ਕੰਮ ਵਧਾ ਦੇਵੇ, ਉਹਨੂੰ ਆਂਹਦੇ ਸਪੁੱਤਰ ਵੇ ਫਲਾਣੇ ਦਾ ਸਪੁੱਤਰ ਆ, ਇਹਨੇ ਜਾਣ ਤੋਂ ਬਾਅਦ ਕਿੰਨੇ ਕਿੰਨੇ ਕੰਮ ਨਾ ਕਾਰਜ ਜ਼ਿਆਦਾ ਕਰ ਲਿਆ।
ਹੂੰ
ਕਪੁੱਤ ਵਾਲਾ ਕੀਤੀ ਤੇ ਪਾਣੀ ਫੇਰ ਦੇਵੇ ਤੇ ਆਖਣਾ ਕੰਜਰੋ ਕਪੁੱਤ ਨਾ ਬਣ ਜਾਓ ਕਿਤੇ।
ਅੱਛਾ ਅੱਛਾ।
ਮਹਾਂਪੁਰਖਾਂ ਨੇ ਆਖਣਾ ਕਪੁੱਤ ਨਾ ਬਣ ਜਿਓ। ਤੇ ਮਹਾਂਪੁਰਖਾਂ ਇੱਦਾਂ ਬਚਨ ਕਰਨੇ, ਤੇ ਉਹ ਮਹਾਂਪੁਰਖਾਂ ਦੀ ਇਹ ਦੇਣ ਸੀ। ਇਹ ਸੰਗਤਾਂ ਦੇ ਮਹਾਂਪੁਰਖ ਬਾਬਾ ਜੀ ਆਉਂਦੇ ਸੀ, ਬੜੋਦੇ ਵੀ ਆਉਂਦੇ ਸੀ, ਬੜੋਦੇ ਬਹੁਤ ਸੰਗਤਾਂ ਬੰਬੇ ਵੀ ਜਾਂਦੇ ਸੀ, ਕੋਟੇ ਵੀ ਆਉਂਦੇ ਸੀ।
ਹੂੰ
ਇਹ ਮਹਾਂਪੁਰਖਾਂ ਦਾ ਪਹਿਲੋਂ ਬੜਾ ਪਿਆਰ ਸੰਗਤਾਂ ਨਾਲ।
ਜੀ।
ਤੇ ਜਦੋਂ ਸਾਡੀ ਡਿਊਟੀ ਮਹਾਂਪੁਰਖਾਂ ਇੱਥੇ ਲਾਈ, ਫਿਰ ਸੰਗਤਾਂ ਨੇ ਸਾਨੂੰ ਉਸ ਤਰ੍ਹਾਂ ਹੀ ਪਿਆਰ ਦਿੱਤਾ, ਮਹਾਂਪੁਰਖਾਂ ਉਹਨਾਂ ਨੇ ਸਾਨੂੰ ਪਿਆਰ ਸੰਗਤਾਂ ਨੇ ਕੀਤਾ ਜਿੰਨਾ ਮਹਾਂਪੁਰਖ ਕਰਦੇ ਸੀ।
ਹੂੰ
ਤੇ ਮਹਾਂਪੁਰਖਾਂ ਦੇ ਕਹਿਣ 'ਤੇ ਉਨਾ ਹੀ ਪਿਆਰ ਜਿੰਨਾ ਸੰਗਤਾਂ ਨੇ ਸਾਡੇ ਨਾਲ ਉਨਾ ਹੀ ਮਹਾਂਪੁਰਖ ਕਰਦੇ ਸੀ।
ਜੀ।
ਸੰਗਤਾਂ ਨਾਲ ਬਹੁਤ ਪਿਆਰ ਕਰਕੇ ਸਥਾਨਾਂ ਦੀ ਆਪ ਡਿਊਟੀ ਲੈ ਕੇ ਤੇ ਸੰਤਾਂ ਨੇ ਇਹ ਉਪਰਾਲਾ ਕਰਕੇ ਤੇ ਵੱਡੇ ਸਥਾਨ ਬਣੇ ਆ। ਸਾਡਾ ਨਹੀਂ, ਸਾਡਾ ਤੇ ਵੇਖੋ ਸੇਵਾਦਾਰ ਆ, ਸੰਯੋਗ ਸੰਗਤਾਂ ਦਾ।
ਜੀ ਜੀ।
ਇਹ ਸੰਗਤਾਂ ਦੇ ਬਲ ਨਾਲ, ਸੰਤਾਂ ਦੀ ਮਾਇਆ ਨਾਲ, ਸੰਤਾਂ ਦੇ ਨਾਲ ਸੇਵਾ, ਇਹ ਸੰਗਤਾਂ ਦੇ ਸੰਯੋਗ ਨਾਲ ਚੀਜ਼ਾਂ ਬਣਦੀਆਂ।
ਤੋ ਸਾਧ ਸੰਗਤ ਜੀ, ਜਿਵੇਂ Baba Lakha Singh ji ਹੋਰਾਂ ਨੇ ਦੱਸਿਆ, ਭਾਈ ਗੁਰਦਾਸ ਜੀ ਵੀ ਜ਼ਿਕਰ ਇਦਾਂ ਹੀ ਕਰਦੇ ਆ, ਕਹਿੰਦੇ ਜਿਵੇਂ ਇੱਕ ਫਲ ਲੱਗੇ ਹੁੰਦੇ ਆ ਰੁੱਖ ਨੂੰ, ਜਿਹਨੂੰ ਜ਼ਿਆਦਾ ਫਲ ਲੱਗੇ ਹੁੰਦੇ ਆ ਵੱਟੇ ਵੀ ਉਹਨੂੰ ਖਾਣੇ ਪੈਂਦੇ ਆ। ਕਹਿੰਦੇ ਜਿਵੇਂ ਇੱਕ ਪਹਾੜ ਨੂੰ ਖਨਵਾਰਾ ਹਥੌੜੀ ਦੇ ਨਾਲ, ਛੈਣੀ ਦੇ ਨਾਲ ਕੁੱਟਦਾ, ਤੋੜਦਾ, ਟੋਟੇ ਟੋਟੇ ਕਰ ਦਿੰਦਾ, ਪਰ ਕਹਿੰਦੇ ਪਹਾੜ ਫਿਰ ਵੀ ਉਹਨੂੰ ਰਤਨ ਜਵਾਹਰ ਦਿੰਦਾ, ਉਹਨੂੰ ਕੀਮਤੀ ਪੱਥਰ ਦਿੰਦਾ। ਇੱਦਾਂ ਹੀ ਕਹਿੰਦੇ ਸਾਧੂਆਂ ਦਾ ਜੀਵਨ ਹੁੰਦਾ। ਕੋਈ ਵੀ ਆ ਜੇ, ਮਾੜਾ ਬੋਲਦੇ ਚੰਗਾ ਬੋਲਦੇ, ਸਾਧੂ ਹਮੇਸ਼ਾ ਚਿਹਰੇ 'ਤੇ ਮੁਸਕਰਾਹਟ ਹੀ ਰੱਖਦੇ ਆ, ਦਿਲ ਤੋਂ ਹਮੇਸ਼ਾ ਦੂਸਰੇ ਦੇ ਲਈ ਅਸੀਸਾਂ ਹੀ ਹੁੰਦੀਆਂ। ਸੋ ਬਾਬਾ ਤਾਰਾ ਸਿੰਘ ਜੀ ਹੋਰਾਂ ਦੇ ਜੀਵਨ ਬਾਰੇ ਔਰ Baba Lakha Singh ji ਹੋਰਾਂ ਨੇ ਆਪਣੇ ਜੀਵਨ ਦੇ ਬਾਰੇ ਵੀ ਸਾਰੀ ਸਾਂਝ ਪਾਈ ਹੈ। ਔਰ ਸਮੇਂ ਦੀ ਘਾਟ ਹੋਣ ਕਰਕੇ ਸਾਨੂੰ ਇੱਥੇ ਆਪਣਾ ਇਹ ਪ੍ਰੋਗਰਾਮ ਸੰਕੋਚਣਾ ਪਵੇਗਾ। ਫਿਰ ਕਿਤੇ ਸਮਾਂ ਬਣੇਗਾ ਬਾਬਾ ਜੀ ਹੋਰਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਸੋ ਤਹਿ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ, ਤੁਸੀਂ ਸਾਨੂੰ ਸਮਾਂ ਬਖਸ਼ਿਆ, ਔਰ ਅਰਦਾਸ ਕਰਦੇ ਹਾਂ ਅਕਾਲ ਪੁਰਖ ਅੱਗੇ ਕਿ ਇਸੇ ਤਰ੍ਹਾਂ ਤੁਹਾਡੀ ਸਿਹਤ ਕਾਇਮ ਰਵੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ ਇਸੇ ਔਰ ਪੰਥ ਦੀਆਂ ਸੇਵਾਵਾਂ ਜਿਹੜੀਆਂ ਉਹ ਨਿਰੰਤਰ ਕਰਦੇ ਰਹੋ। ਤੇ ਕੀ ਕਹਿਣਾ ਚਾਹੋਗੇ ਤੁਸੀਂ, ਆਪਣਾ ਸੰਦੇਸ਼ ਦੇਣਾ ਚਾਹੋਗੇ ਕੋਈ ਤੇ ਉਹ ਤੁਸੀਂ ਦੇ ਸਕਦੇ ਹੋ।
ਬਹੁਤ ਹੀ ਮਨ ਨੂੰ ਖੁਸ਼ੀ ਹੋਈ ਹੈ ਜੋ ਆਪ ਜੀ ਨੇ ਬੜਾ ਕੀਮਤੀ ਸਮਾਂ ਕੱਢ ਕੇ ਜੋ ਮਹਾਂਪੁਰਖਾਂ ਦੇ ਜੀਵਨ ਤੋਂ, ਮਹਾਂਪੁਰਖਾਂ ਦੀਆਂ ਸੇਵਾਵਾਂ ਤੋਂ ਜੋ ਸਾਨੂੰ ਸੰਦੇਸ਼ ਮਿਲਦਾ ਹੈ, ਸਭ ਤੋਂ ਬੜਾ ਸੰਦੇਸ਼ ਇਹੀ ਮਿਲਦਾ ਆਪਣੇ ਮੂਲ ਨਾਲ ਜੁੜੇ ਰਹਿਣਾ, ਅੰਮ੍ਰਿਤ ਸੰਚਾਰ ਕਰਨਾ, ਬਹੁਤ ਹੀ ਪਿਆਰ ਨਾਲ ਸੰਗਤਾਂ 'ਚ ਪ੍ਰਚਾਰ ਕਰਕੇ ਵਿਚਰ ਕੇ, ਕਿਉਂਕਿ ਇਸ ਚੀਜ਼ ਦੀ ਘਾਟ ਵੀ ਹੈ, ਇਹੋ ਜਿਹੇ ਇਲਾਕੇ ਵੀ ਹੈ ਜਿੱਥੇ ਪ੍ਰਚਾਰ ਦੀਆਂ ਕਮੀਆਂ ਵੀ ਹਨ, ਜਿੱਥੇ ਹੀ ਘਰ ਘਰ ਜਾ ਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਗੁਰਮੁਖ ਪਿਆਰਿਓ, ਸਮਾਂ ਆਪਾਂ ਨੂੰ ਬੜਾ ਮੁੱਲਾ ਮਿਲਿਆ, ਕਿਉਂਕਿ ਮਨੁੱਖਾ ਦੇਹ ਇਹ ਬੜੇ ਭਾਗਾਂ ਨਾਲ ਮਿਲਦੀ ਆ। ਚੁਰਾਸੀ ਲੱਖ ਦੀ ਜੂਨ ਆ, ਬਤਾਲੀ ਲੱਖ ਧਰਤੀ ਬਤਾਲੀ ਪਾਣੀ ਦੀ ਆ, ਉਹਨਾਂ ਚੋਂ ਇੱਕ ਸ੍ਰੇਸ਼ਟ ਜੂਨ ਜਿਹੜੀ ਆਪਾਂ ਸਿੱਖੀ ਸਰੂਪ ਮਿਲੀ ਮਨੁੱਖਾ ਦੇਹ ਮਿਲੀ ਆ। ਆਪਾਂ ਇਹਨੂੰ ਐਵੇਂ ਨਾ ਗਵਾ ਜਾਈਏ। ਆਪਾਂ ਆਪਣੇ ਜੀਵਨ ਦੇ ਵਿੱਚ ਆਪਾਂ ਇਹ ਇੱਕ ਆਧਾਰ ਬਣਾਈਏ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ੋ, ਅੰਮ੍ਰਿਤ ਦੀ ਦਾਤ ਬਖਸ਼ੋ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੰਨੀ ਪਰਉਪਕਾਰ ਸਾਡੇ 'ਤੇ ਕੀਤਾ, ਸਾਰਾ ਸਰਬੰਸ ਲੇਖੇ ਲਾ ਕੇ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਆ। ਅਤੇ ਆਪਣਾ ਫਰਜ਼ ਬਣਦਾ ਵਾ ਅੰਮ੍ਰਿਤ ਸੰਚਾਰ ਦਾ ਪ੍ਰਚਾਰ ਕਰਨਾ, ਘਰ ਜਾ ਕੇ ਪ੍ਰੇਰਨਾ, ਹੱਥ ਜੋੜ ਕੇ ਵੀ ਗੁਰਸਿੱਖੀ ਨਾਲ ਜੁੜੋ, Gurbani ਦਾ Gurbani ਪੜ੍ਹੀਏ ਅਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਮਸਕਾਰ ਕਰੀਏ। ਸਾਡਾ ਨਿਸ਼ਾਨਾ ਇੱਕ ਹੀ ਹੋਵੇ, ਅਕਾਲ ਪੁਰਖ ਨਾਲ ਜੁੜਨਾ, ਨਿਰੰਕਾਰ ਦੀ ਬੰਦਗੀ ਕਰਨੀ ਅਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਮਸਕਾਰ ਕਰਨੀਆਂ। ਸਾਡਾ ਪਿਆਰ ਧੰਨ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੋਵੇ, ਬਾਣੀ ਨਾਲ ਹੋਵੇ।
ਸੋ ਬਾਬਾ ਜੀ, ਇੰਨੇ ਰੁਝੇਵਿਆਂ ਦੇ ਵਿੱਚੋਂ ਤੁਸੀਂ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ ਔਰ ਸਾਨੂੰ ਫਖਰ ਮਹਿਸੂਸ ਹੋ ਰਿਹਾ ਕਿ ਤੁਹਾਡੀ ਸੰਗਤ ਅਸੀਂ ਕੀਤੀ ਹੈ। ਬਾਬਾ ਤਾਰਾ ਸਿੰਘ ਜੀ ਹੋਰਾਂ ਬਾਰੇ ਸੁਣਿਆ, ਮਹਾਂਪੁਰਖਾਂ ਦੇ ਜੀਵਨ ਬਾਰੇ ਸੁਣਿਆ ਔਰ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਹਾਂ ਕਿ ਤੁਹਾਡੀ ਸੋਬਤ ਦੇ ਵਿੱਚ ਬੈਠੇ ਹਾਂ। ਸੋ ਫਿਰ ਜਲਦੀ ਤੁਹਾਡੇ ਦਰਸ਼ਨ ਕਰਾਂਗੇ ਔਰ ਪ੍ਰੋਗਰਾਮ ਸੰਗਤਾਂ ਦੇ ਸਨਮੁਖ ਅਸੀਂ ਜਲਦੀ ਲੈ ਕੇ ਆਵਾਂਗੇ। ਸੋ ਫਤਿਹ ਦੀ ਸਾਂਝ ਕਰਦੇ ਹਾਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।